ਅ, ਸਮੂਹ ਬੀਐਲਓ ਸਾਹਿਬਾਨ, ਜਿਹੜੀ ਵੀਡੀਓ ਆ ਤੁਹਾਡੇ ਨਾਲ ਉਹ ਸਾਂਝੀ ਕਰਨ ਲੱਗੇ ਆਂਗੇ। ਇੱਕ ਤਾਂ ਵੀਡੀਓ ਨੂੰ ਮੈਂ ਚਾਲੂ ਕਰਨ ਤੋਂ ਪਹਿਲਾਂ, ਤੁਹਾਨੂੰ ਸਮਝਾਉਣ ਤੋਂ ਪਹਿਲਾਂ ਇੱਕ ਗੱਲ ਤੁਹਾਨੂੰ ਕਲੀਅਰ ਕਰ ਦਿਆਂ ਵੀ ਇਹਦੇ ਵਿੱਚ ਆਪਾਂ ਸਿਰਫ ਤੇ ਸਿਰਫ ਹਜੇ ਗਿਣਤੀ ਦੇਣੀ ਹੈਗੀ। ਸੋ ਆਪਾਂ ਇਹਦੇ 'ਚ ਪਹਿਲਾ ਪੋਰਸ਼ਨ ਆ ਜਿਹੜਾ ਉਹਨੂੰ ਕਵਰ ਕਰਾਂਗੇ, ਦੂਜਾ ਪੋਰਸ਼ਨ ਆ ਜਿਹੜਾ ਉਹਨੂੰ ਕਵਰ ਕਰਾਂਗੇ ਤੇ ਤੀਜੇ ਦੀ ਹਜੇ ਹਾਲ ਦੀ ਘੜੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਇਹਦੇ ਨਾਲ ਹੀ ਅ, ਸੱਜੇ ਪਾਸੇ ਜਿਹੜੇ ਹੈਗੇ ਆ ਖਾਲੀ ਸਪੇਸ ਆ ਜਿਹੜੀ ਉਹ ਅ, ਦਿੱਤੀ ਵੀ ਹੈ, ਇੱਥੇ ਆਪਾਂ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਭਰਨੀ ਹੈਗੀ। ਵੈਸੇ ਤਾਂ ਇਸ ਫਾਰਮ ਨੂੰ ਪੜ੍ਹ ਕੇ ਤੁਹਾਨੂੰ ਸਾਰਾ ਕੁਝ ਸਮਝ ਆ ਜਾਊਗਾ ਥੋੜ੍ਹਾ ਜਿਹਾ, ਪਰ ਟੈਕਨੀਕਲੀ ਆਪਾਂ ਇਹਨੂੰ ਸਮਝਣਾ ਗਾ ਵੀ ਕੀ ਕਰਨਾ ਗਾ, ਕਿਉਂਕਿ ਅਮ, ਕਈ ਵਾਰ ਅਸੀਂ ਕੰਮ ਵੀ ਸਾਰਾ ਕਰ ਲੈਂਦੇ ਤੇ ਬਾਅਦ ਦੇ ਵਿੱਚ ਕੀਤੇ ਕੰਮ ਦਾ ਕੋਈ ਅਰਥ ਵੀ ਨਹੀਂ ਰਹਿ ਜਾਂਦਾ ਗਾ। ਸੋ ਮੈਂ ਤੁਹਾਨੂੰ ਸਮਝਾਉਣਾ ਇਹਦੇ ਵਿੱਚ ਕੀ ਕਰਨਾ ਗਾ। ਪਹਿਲਾਂ ਇਹਦੇ ਵਿੱਚ ਜਿਹੜੀਆਂ ਆਪਸ਼ਨ ਇਹ ਤਾਂ ਤੁਸੀਂ ਪੜ੍ਹ ਹੀ ਲਓਗੇ ਸਾਰਾ, ਜਿਵੇਂ ਆ ਬੋਰਨ ਇਨ ਇੰਡੀਅਨ ਬਿਫੋਰ ਇੱਕ ਸੱਤ ਉੱਨੀ ਸੌ ਸਤਾਸੀ ਤੋਂ ਪਹਿਲਾਂ ਜਿਹੜੇ ਹੈਗੇ ਆ ਅਮ, ਹੋਏ ਆ, ਜਨਮ ਹੋਇਆ ਇਹਨਾਂ ਦਾ, ਠੀਕ ਆ। ਤੁਹਾਨੂੰ ਫਾਰਮ ਆ ਜਿਹੜਾ ਮੈਂ ਗਰੁੱਪ ਦੇ ਵਿੱਚ ਵੀ ਸਾਂਝਾ ਕੀਤਾ ਹੋਇਆ, ਇਹਦੇ ਨਾਲ ਸਾਈਡ ਤੇ ਇਹ ਲਿਖ ਲਓ ਅਠੱਤੀ ਪਲੱਸ ਵਾਲੇ, ਅਠੱਤੀ ਪਲੱਸ ਵਾਲੇ ਇਹ ਸੈਕਸ਼ਨ ਦੇ ਵਿੱਚ ਅਠੱਤੀ ਪਲੱਸ ਵਾਲੇ ਜਿਹੜੇ ਹੈਗੇ ਆ ਐਨਰੋਲਡ ਹੋਏ ਆ ਵੋਟਰ, ਉਹਨਾਂ ਦੀ ਆਪਾਂ ਗਿਣਤੀ ਹੈ ਕੱਢਣੀ ਹੈਗੀ, ਠੀਕ ਆ। ਇੱਥੋਂ ਅਠੱਤੀ ਪਲੱਸ ਵਾਲੇ ਦੇ ਇਹਦੇ ਵਿੱਚ ਦੋਨੇ ਚੀਜ਼ਾਂ ਅਠੱਤੀ ਦੋਨਾਂ ਏ ਸੈਕਸ਼ਨ ਦੇ ਵਿੱਚ ਵੀ, ਬੀ ਸੈਕਸ਼ਨ ਦੇ ਵਿੱਚ ਵੀ ਅਠੱਤੀ ਪਲੱਸ ਵਾਲੇ, ਸੀ ਸੈਕਸ਼ਨ ਦੇ ਵਿੱਚ ਇੱਕੀ ਤੋਂ ਸੈਂਤੀ ਸਾਲ ਵਾਲੇ ਆਉਣਗੇ। ਕਿਵੇਂ ਕਿਵੇਂ ਇਹ ਨਿਕਲਣਾ ਗਾ, ਕਿਵੇਂ ਕਿਵੇਂ ਇਹਨੂੰ ਕੱਢਣਾ, ਉਹ ਵੀ ਤਰੀਕਾ ਤੁਹਾਨੂੰ ਮੈਂ ਦੱਸੂੰਗਾ। ਅਠਾਰਾਂ ਤੋਂ ਅਠਾਰਾਂ, ਉੱਨੀ ਤੇ ਵੀਹ ਸਾਲ ਵਾਲੇ ਇਹਦੇ ਵਿੱਚ ਆਉਣਗੇ। ਇਹਦੇ 'ਚ ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਵਾਲੇ ਆਉਣਗੇ, ਠੀਕ ਹੈ ਜੀ। ਅਠਾਰਾਂ ਤੋਂ ਲੈ ਕੇ ਵੀਹ ਸਾਲ ਵਾਲੇ ਆਉਣਗੇ, ਅਠਾਰਾਂ ਤੋਂ ਲੈ ਕੇ ਵੀਹ ਸਾਲ ਵਾਲੇ ਆਉਣਗੇ। ਇਹਨਾਂ ਦੀ ਗਿਣਤੀ ਆਪਾਂ ਕਿਵੇਂ ਕੱਢਣੀ ਆ? ਆਹ ਜਿਹੜੀ ਆਹ ਜਿਹੜੀ ਅ, ਕਰਨੀ ਆ ਆਪਾਂ ਦੋ ਹਜ਼ਾਰ ਪੱਚੀ ਵਾਲੀ ਵੋਟਰ ਸੂਚੀ ਆ, ਇਹਦੇ ਮੁਤਾਬਕ ਆਪਾਂ ਇਹਨੂੰ ਸਾਰੇ ਨੂੰ ਫਾਰਮ ਨੂੰ ਭਰਨਾ ਗਾ। ਕਿਵੇਂ ਭਰਨਾ ਹੁਣ ਮੈਂ ਤੁਹਾਨੂੰ ਦੱਸ ਦਾਂਗਾ। ਸਭ ਤੋਂ ਪਹਿਲਾਂ ਤਾਂ ਪਹਿਲਾ ਆਪਸ਼ਨ ਦੇ ਵਿੱਚ ਅ, ਦੋ ਹਜ਼ਾਰ ਪੱਚੀ ਵਾਲੀ ਵੋਟਰ ਸੂਚੀ ਆ, ਤੁਸੀਂ ਜਾਣਾ B L O app ਦੇ ਉੱਤੇ, ਜਿੱਥੇ ਆਪਣੇ ਟੋਟਲ ਵੋਟਰ ਆ ਜਿਹੜੇ ਉਹ ਲਿਖੇ ਹੁੰਦੇ ਹੈਗੇ, ਟੋਟਲ ਵੋਟਰ ਆ ਜਿਹੜੇ ਆਪਣੇ ਉਹ ਲਿਖੇ ਹੁੰਦੇ ਹੈਗੇ, ਉੱਥੇ ਜਾ ਕੇ ਉਹਨੂੰ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਸਾਡੇ ਕੋਲੇ ਸੂਚੀ ਆ ਜਾਂਦੀ ਹੈ ਜਿਹੜੀ ਟੋਟਲ ਵੋਟਰਾਂ ਦੀ ਹੁੰਦੀ ਆ। ਉਸ ਤੋਂ ਬਾਅਦ ਇੱਕ ਫਿਲਟਰ ਦਾ ਆਪਸ਼ਨ ਆਉਂਦਾ ਉਹਦੇ ਵਿੱਚ। ਫਿਲਟਰ ਦੇ ਆਪਸ਼ਨ ਦੇ ਵਿੱਚ ਜਾ ਕੇ ਏਜ ਵਾਲੇ ਗਰੁੱਪ ਏਜ ਦੇ ਉੱਤੇ ਜਾ ਕੇ ਅਠੱਤੀ ਏਜ ਭਰ ਕੇ ਉਹਦੇ 'ਚ ਉਹਨੂੰ ਫਿਲਟਰ ਕਰ ਲੈਣਾ ਗਾ। ਉਹਦੇ ਵਿੱਚ ਫਿਲਟਰ ਕਰਨ ਤੋਂ ਬਾਅਦ ਤੁਹਾਡੇ ਕੋਲੇ ਤੀਹ ਪਲੱਸ ਵਾਲੇ ਸਾਰੇ ਹੀ ਉਮਰ ਵਾਲੇ ਜਿਹੜੇ ਹੈਗੇ ਵੋਟਰ ਨਿਕਲੇ ਹੋਊਗੀ, ਉਹਨਾਂ ਦੀ ਗਿਣਤੀ ਕਿੰਨੀ ਹੈ, ਉਹ ਗਿਣਤੀ ਹੈ ਤੁਸੀਂ ਜਿਹੜੀ ਹੈਗੀ ਆਪਦੇ ਅ, ਇੱਕ ਖਾਲੀ ਪੇਜ ਦੇ ਉੱਤੇ ਲਿਖ ਲੈਣੀ ਆ। ਉਹ ਲਿਖਣ ਤੋਂ ਬਾਅਦ ਜਿਵੇਂ ਮੰਨ ਲਓ ਕਿਸੇ ਦੇ ਵੋਟਰ ਆ ਜਿਹੜੇ ਹੈਗੇ ਉਹ ਅਠੱਤੀ ਵਾਲੇ ਪਲੱਸ, ਜਦੋਂ ਉਹਨੇ ਫਿਲਟਰ ਲਾ ਕੇ ਉਹ ਕੱਢਿਆ ਤਾਂ ਉਹਨਾਂ ਦੀ ਗਿਣਤੀ ਆ ਗਈ ਆਪਣੇ ਕੋਲੇ। ਕੁੱਲ ਵੋਟਰ ਜਿਹੜੇ ਹੈਗੇ ਉਹ ਲਿਖ ਲੈਣੇ ਪਹਿਲਾਂ। ਪਹਿਲਾਂ ਤੁਸੀਂ ਆਪਦੇ ਕੁੱਲ ਵੋਟਰ ਲਿਖ ਲਿਓ। ਕੁੱਲ ਵੋਟਰ ਮੰਨ ਲਓ ਇੱਕ ਹਜ਼ਾਰ ਆ ਵੋਟਰ ਉਹਦੇ ਕੋਲ।
ਕਿਸੇ ਵੀ ਵਿਅਕਤੀ ਕੋਲੇ ਇੱਕ ਹਜ਼ਾਰ ਵੋਟਰ ਆ ਤੇ ਜਦੋਂ ਉਹਨੇ ਫਿਲਟਰ ਲਾਇਆ, ਫਿਲਟਰ ਲਾਉਣ ਤੋਂ ਬਾਅਦ ਜਿਹੜੇ ਅਠੱਤੀ ਪਲੱਸ ਵਾਲੇ ਵੋਟਰ ਆ ਉਹਦੇ ਕੋਲੇ, ਉਹ ਨਿਕਲੇ ਉਹਦੇ ਕੋਲੇ ਤਿੰਨ ਸੌ, ਤਿੰਨ ਸੌ ਅਠੱਤੀ ਪਲੱਸ ਵਾਲੇ ਜਿਹੜੇ ਹੈਗੀ ਗਿਣਤੀ ਹੈ ਉਹਦੀ, ਉਹ ਕੋਲੇ ਨਿਕਲੇ ਉਹ। ਤਾਂ ਆਪਾਂ ਕੀ ਕਰਾਂਗੇ ਹੁਣ? ਅਠੱਤੀ ਪਲੱਸ ਵਾਲੇ ਤਿੰਨ ਸੌ ਵੋਟਰ ਆ ਗਏ। ਫਿਰ ਅਗਲਾ ਆਪਸ਼ਨ ਬੀ ਸੈਕਸ਼ਨ ਦੇ ਵਿੱਚ, ਬੀ 'ਚ ਤੁਸੀਂ ਕੀ ਕਰਨਾ ਹੈਗਾ? ਬੀ ਦੇ ਵਿੱਚ ਅਠੱਤੀ ਪਲੱਸ ਵਾਲੀ, ਇਹ ਬਾਅਦ ਚ ਦੱਸਾਂਗੇ, ਅਠੱਤੀ ਪਲੱਸ ਵਾਲੇ ਟੋਟਲ ਸਾਡੇ ਕੋਲੇ ਆ ਜਾਣਗੇ, ਠੀਕ ਹੈ ਜੀ। ਹੁਣ ਆ ਗਿਆ ਇੱਕੀ, ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ, ਸੀ ਸੈਕਸ਼ਨ ਦੇ ਸਾਹਮਣੇ ਜਿਹੜਾ ਹੈਗਾ ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਵਾਲੇ ਜਿਹੜੇ ਵੋਟਰ ਸਾਡੇ ਕੋਲੇ ਉਹ ਆਉਣੇ ਹੈਗੇ। ਇਹਨੂੰ ਫਿਲਟਰ ਹੁਣ ਕਿਵੇਂ ਲਾਉਣਾ? ਕਈਆਂ ਨੇ ਫਿਲਟਰ ਆ ਜਿਹੜਾ ਹੈਗਾ ਉਹ ਸੈਂਤੀ ਸਾਲ ਦਾ ਲਾ ਲੈਣਾ। ਸੈਂਤੀ ਦਾ ਨਹੀਂ ਲਾਉਣਾ ਆਪਾਂ ਇੱਥੇ ਫਿਲਟਰ, ਇੱਥੇ ਆਪਾਂ ਫਿਲਟਰ ਲਾਉਣਾ ਇੱਕੀ ਸਾਲ ਵਾਲਾ, ਠੀਕ। ਇੱਕੀ ਸਾਲ ਦਾ ਏਜ ਦੇ ਉੱਤੇ ਜਾ ਕੇ ਫਿਲਟਰ ਇੱਕੀ ਸਾਲ ਵਾਲਾ ਲਾ ਦੇਣਾ। ਇੱਕੀ ਸਾਲ ਏਜ ਭਰ ਕੇ ਜਦੋਂ ਫਿਲਟਰ ਲਾਉਂਗੇ ਤਾਂ ਸਾਡੇ ਕੋਲੇ ਵੋਟਰ ਆ ਜਾਣਗੇ। ਮੰਨ ਲਓ ਆ ਗਿਆ ਸਾਡੇ ਕੋਲੇ ਸੱਤ ਸੌ ਵੋਟਰ। ਇੱਕੀ ਸਾਲ ਵਾਲਾ ਜਦੋਂ ਅਸੀਂ ਫਿਲਟਰ ਆਇਆ, ਸਾਡੇ ਕੋਲੇ ਵੋਟਰ ਕਿੰਨਾ ਆ ਗਿਆ? ਸੱਤ ਸੌ ਵੋਟਰ ਆ ਗਿਆ ਇੱਕੀ, ਇੱਕੀ, ਠੀਕ ਹੈ, ਇੱਕੀ ਸਾਲ ਵਾਲਾ, ਇੱਕੀ ਪਲੱਸ ਵਾਲਾ, ਇੱਕੀ ਪਲੱਸ ਵਾਲਾ, ਠੀਕ ਹੈ। ਇੱਕੀ ਜਿਹੜੀ ਇੱਕੀ ਸਾਲ ਤੋਂ ਵੱਧ ਉਮਰ, ਮੰਨ ਲਓ ਸੱਤ ਸੌ ਵੋਟਰ ਆ ਗਿਆ ਸਾਡੇ ਕੋਲੇ, ਤਾਂ ਸੱਤ ਸੌ ਵੋਟਰ ਹੋ ਗਿਆ ਹੁਣ ਸਾਡੇ ਕੋਲੇ। ਹੁਣ ਇਹਦੇ ਚੋਂ ਕੀ ਕਰਨਾ ਆਪਾਂ? ਸੱਤ ਸੌ ਵੋਟਰ ਦੇ ਵਿੱਚੋਂ ਅਠੱਤੀ ਸਾਲ ਵਾਲੇ ਕੱਢ ਦੇਣੇ ਆ। ਅਠੱਤੀ ਸਾਲ ਵਾਲੇ ਜਿਹੜੇ ਉਹ ਕੱਢ ਦੇਣੇ ਆ। ਅਠੱਤੀ ਸਾਲ ਵਾਲੇ ਕੱਢਾਂਗੇ, ਤਿੰਨ ਸੌ ਵੋਟ ਕੱਢ ਦਿਆਂਗੇ ਵੋਟਰ ਆਪਾਂ। ਇਹਦਾ ਮਤਲਬ ਇੱਕੀ ਤੋਂ ਰਹਿ ਗਿਆ ਚਾਰ ਸੌ ਵੋਟਰ ਸਾਡੇ ਕੋਲੇ। ਇਹਦਾ ਮਤਲਬ ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਵਾਲੇ ਜਿਹੜੇ ਵੋਟਰ ਆ ਉਹ ਕਿੰਨੇ ਆ? ਚਾਰ ਸੌ ਵੋਟਰ ਦੀ ਗਿਣਤੀ ਆ ਜਾਊਗੀ ਸਾਡੇ ਕੋਲੇ, ਠੀਕ ਹੈ ਜੀ। ਇਸ ਆਧਾਰ ਤੇ ਆਪਾਂ ਗਾਂਹ ਵਾਲਾ ਸੈਕਸ਼ਨ ਆ ਜਿਹੜਾ ਉਹ ਕਰ ਲੈਣਾਗਾ। ਇੱਥੇ ਆਪਾਂ ਅਠਾਰਾਂ ਸਾਲ ਦੀ ਲਾ ਦੇਣੀ ਹੈ, ਫਿਲਟਰ ਲਾ ਦੇਣਾ ਅਠਾਰਾਂ ਸਾਲ ਵਾਲਾ, ਠੀਕ ਹੈ। ਅਠਾਰਾਂ ਅਠਾਰਾਂ ਤੋਂ ਵਿੱਚੋਂ ਜਦੋਂ ਅਠਾਰਾਂ ਤੋਂ ਵੀਹ ਸਾਲ ਵਾਲੇ ਸਾਡੇ ਕੋਲ ਨਿਕਲੇ ਹੋਣਗੇ, ਅਠਾਰਾਂ ਤੋਂ ਅਠਾਰਾਂ, ਉੱਨੀ, ਵੀਹ ਵਾਲੇ ਯਾਨੀ ਕਿ ਨਿਕਲੇ ਹੋਣਗੇ, ਠੀਕ ਹੈ। ਅਠਾਰਾਂ ਸਾਲ ਦਾ ਜਦੋਂ ਫਿਲਟਰ ਲਾਵਾਂਗੇ, ਆਹ ਗਿਣਤੀ ਜਿਵੇਂ ਅਠਾਰਾਂ ਤੋਂ ਲੈ ਕੇ ਵੀਹ ਸਾਲ ਵਾਲੇ ਜਿਹੜੇ ਹੈਗੇ ਆ ਉਹ ਆਪਣੇ ਕੋਲੇ ਬਾਕੀ ਬਚਦੇ ਆ ਵੋਟਰ ਆ ਜਿਹੜੇ ਉਹ ਰਹਿ ਜਾਂਦੇ ਆ। ਮੰਨ ਲਓ ਉਹ ਆਪਣੇ ਕੋਲੇ ਆ ਗਿਆ ਇੱਕ ਹਜ਼ਾਰ ਵੋਟ ਸੀਗੀ ਆਪਣੇ ਕੋਲੇ, ਠੀਕ ਹੈ ਜੀ। ਤਾਂ ਉਹ ਬਾਕੀ ਬਾਕੀ ਸਮਝ ਲਓ ਰਹਿ ਗਏ ਚਾਰ ਸੌ ਇਹ ਹੋ ਗਿਆ ਤੇ ਤਿੰਨ ਸੌ ਇਹ, ਸੱਤ ਸੌ ਟੋਟਲ ਨਿਕਲਿਆ ਸੀ। ਸੱਤ ਸੌ ਚੋਂ ਤਿੰਨ ਸੌ ਜਿਹੜਾ ਬਾਕੀ ਰਹਿ ਗਿਆ ਸਾਡੇ ਕੋਲੇ ਉਹ ਅਠਾਰਾਂ, ਉੱਨੀ ਤੇ ਵੀਹ ਸਾਲ ਵਾਲੇ ਰਹਿ ਜਾਣਗੇ ਆਪਣੇ ਕੋਲੇ, ਠੀਕ ਹੈ ਜੀ। ਹੁਣ ਜਦੋਂ ਆਪਾਂ ਇਹ ਇਹਨਾਂ ਦੀ ਟੋਟਲ ਕੱਢ ਲਈ, ਉਹਨਾਂ ਚੋਂ ਮੰਨ ਲਓ ਆਪਣੇ ਕੋਲੇ ਸੀਗਾ ਜਿਹੜਾ ਅਠੱਤੀ ਪਲੱਸ ਵਾਲੇ ਸੀਗੇ ਵੋਟਰ, ਉਹ ਤਿੰਨ ਆਪਾਂ ਕੱਢਿਆ ਸੀ ਚਾ ਤਿੰਨ ਸੌ ਵੋਟਰ ਕੱਢਿਆ ਸੀਗਾ। ਹੁਣ ਆ ਤਿੰਨ ਸੌ ਵੋਟਰ ਦੇ ਵਿੱਚੋਂ ਜਿਹੜਾ ਅਸੀਂ ਕੱਢਿਆ ਹੈਗਾ, ਆਪਦੀ ਤੁਸੀਂ ਜਿਹੜੀ ਵੋਟਰ ਸੂਚੀ ਆ ਤੁਹਾਡੇ ਕੋਲੇ, ਇਹ ਕਲਿੱਕ ਕਰ ਲੈਣਾ ਵੀ ਕਿਹੜੇ ਵੋਟਰ ਆ ਜਿਹੜੇ ਹੈਗੇ ਆ ਤਿੰਨ ਸੌ ਵੋਟਰ ਆ ਜਿਹੜੇ ਉਹ ਅਠੱਤੀ ਸਾਲ ਨੂੰ ਲਿਆ ਕੇ ਨਿਸ਼ਾਨੀ ਉਹਦੇ ਤੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾਗਾ, ਹੁਣ ਇਧਰਲੇ ਦੂਸਰੇ ਨੰਬਰ ਕਾਲਮ ਦੋ ਹਜ਼ਾਰ ਤਿੰਨ ਵਾਲੀ ਸੂਚੀ ਹੈ ਜਿਹੜੀ, ਉਹਦੇ ਵਿੱਚ ਦੇਖ ਲੈਣਾ, ਹੁਣ ਉਹਨੂੰ ਉਹਨੂੰ ਚੱਕ ਲੈਣਾ। ਆਹ ਕੰਮ ਸੂਚੀ ਵਾਲਾ ਸੀਗਾ ਜਿਹੜਾ ਦੋ ਹਜ਼ਾਰ ਪੱਚੀ ਵਾਲਾ ਸੀਗਾ ਇਹ। ਆਹ ਜਿਹੜਾ ਆ ਗਿਆ ਆਪਣੇ ਕੋਲੇ ਹੁਣ ਆ ਗਿਆ ਦੋ ਹਜ਼ਾਰ ਤਿੰਨ ਵਾਲਾ। ਇੱਥੇ ਜਾ ਕੇ ਤੁਸੀਂ ਕੀ ਕਰਨਾਗਾ, ਵੋਟਰ ਸੂਚੀਆਂ ਤੁਹਾਨੂੰ ਦੋ ਹਜ਼ਾਰ ਤਿੰਨ ਵਾਲੀਆਂ ਸਾਰਿਆਂ ਨੂੰ ਮਿਲੀਆਂ ਵੀ ਹੈਗੀਆਂ।
ਤਾਂ ਇੱਥੇ ਜਾ ਕੇ ਕੀ ਕਰਨਾ ਫਿਰ ਅਸੀਂ? ਆਹ ਅਠੱਤੀ ਪਲੱਸ ਵਾਲੇ ਦੋ ਸੈਕਸ਼ਨ, ਐਨਰੋਲਡ ਇਨ ਦੋ ਹਜ਼ਾਰ ਤਿੰਨ ਇਲੈਕਟੋਰਲ, ਠੀਕ ਹੈ ਜੀ, ਰੋਲਸ, ਜਿਹੜੇ ਉਹਨਾਂ ਦੇ ਵਿੱਚ ਐਨਰੋਲਡ ਹੋਏ ਵੇ ਹੈਗੇ, ਉਹਨਾਂ ਦੇ ਵਿੱਚੋਂ ਜਿਹੜੇ ਅਠੱਤੀ ਸਾਲ ਵਾਲੇ ਤੁਸੀਂ ਕੱਢੇ ਹੈਗੇ, ਉਹਨਾਂ ਦੇ ਵਿੱਚੋਂ ਜਿੰਨੇ ਐਨਰੋਲ ਹੋਇਆ, ਤਿੰਨ ਸੌ ਕੱਢਿਆ ਸੀ ਆਪਾਂ, ਉਹਨਾਂ ਤਿੰਨ ਸੌ ਦੇ ਵਿੱਚੋਂ ਜਿਨ੍ਹਾਂ ਦੇ ਦੋ ਹਜ਼ਾਰ ਤਿੰਨ ਦੀ ਸੂਚੀ ਦੇ ਵਿੱਚ ਨਾਮ ਹੈਗੇ ਆ, ਉਹ ਇੱਥੇ ਜਿਹੜੇ ਹੈਗੇ ਉਹਨਾਂ ਦੀ ਗਿਣਤੀ ਕੱਢ ਲੈਣੀ ਹੈ। ਠੀਕ ਹੈ ਜੀ। ਆਪਦੀ ਵੋਟਰ ਸੂਚੀ ਦੇ ਵਿੱਚ ਹੀ ਦੇਖ ਲਓ ਜਿਵੇਂ ਮਰਜ਼ੀ, ਤਿੰਨ ਸੌ ਵੋਟਰ ਜਿਹੜਾ ਹੈਗਾ ਉਹਨਾਂ ਦੀ ਸੂਚੀ ਕੱਢ ਕੇ ਦੋ ਹਜ਼ਾਰ ਤਿੰਨ ਚ ਦੇਖ ਲੈਣਾ ਕੀ ਉਹ ਹੈਗੇ ਆ, ਨਹੀਂ ਹੈਗੇ ਤਾਂ ਨਹੀਂ, ਜੇ ਹੈਗੇ ਆ ਤਾਂ ਉਹਨਾਂ ਦੀ ਗਿਣਤੀ ਕਰਕੇ ਆਪਾਂ ਇੱਥੇ ਪਹਿਲਾਂ ਜਿਹੜੇ ਐਨਰੋਲਡ ਆ ਉਹਨਾਂ ਦੀ ਗਿਣਤੀ ਇੱਥੇ ਲਿਖ ਦੇਣੀ ਹੈ। ਬਸ ਫਾਈਨਲ ਕੰਮ ਹੋ ਗਿਆ ਅਠੱਤੀ ਸਾਲ ਵਾਲਾ। ਦੋ ਹਜ਼ਾਰ ਤਿੰਨ ਵਾਲੀ ਸੂਚੀ ਦੇਖਣ ਤੋਂ ਬਾਅਦ ਇੱਥੇ ਆਪਾਂ ਫਾਈਨਲ ਕਰ ਦੇਣਾ ਵੀ ਇੰਨੇ ਅਸੀਂ ਜਿਹੜੇ ਅਠੱਤੀ ਪਲੱਸ ਵਾਲੇ ਤਿੰਨ ਸੌ ਵੋਟਰ ਕੱਢੇ ਸੀ, ਉਹਦੇ ਚੋਂ ਇੱਕ ਸੌ ਸੱਠ ਵੋਟਰ ਆ ਜਿਹੜੇ ਉਹ ਐਨਰੋਲਡ ਸੀਗੇ ਦੋ ਹਜ਼ਾਰ ਤਿੰਨ ਦੇ ਵਿੱਚ ਵੀ, ਤਾਂ ਆਪਾਂ ਉਹਨਾਂ ਦੀ ਗਿਣਤੀ ਇੱਥੇ ਲਿਖ ਦੇਣੀ ਹੈ, ਟਿਕ ਕਰ ਦੇਣੀ ਹੈ। ਠੀਕ ਹੈ ਜੀ। ਅਗਲਾ ਕੰਮ, ਹੁਣ ਇੱਥੇ ਅਠੱਤੀ ਪਲੱਸ ਵਾਲੇ ਆਪਾਂ ਕੱਢ ਲਏ ਸੀਗੇ, ਅਠੱਤੀ ਪਲੱਸ ਵਾਲੇ ਆਪਾਂ ਕੱਢੇ ਵੇ ਆ, ਬਾਕੀ ਜਿਹੜੇ ਬਚ ਗਏ ਤਿੰਨ ਸੌ ਦੇ ਵਿੱਚੋਂ ਇੱਕ ਸੌ ਚਾਲੀ ਬਚ ਗਏ, ਉਹ ਆਟੋਮੈਟਿਕਲੀ ਹੋਣਗੇ ਵੀ ਉਹ ਨਾਟ ਐਨਰੋਲਡ ਹੋਣਗੇ। ਠੀਕ ਹੈ ਨਾ? ਇਹਦਾ ਮਤਲਬ ਜਿਹੜੇ ਬਾਕੀ ਬਚ ਗਏ ਉਹ ਸਾਡੇ ਕੋਲੇ, ਆਪਾਂ ਇੱਥੇ ਇੱਥੇ ਇੱਕ ਸੌ ਸੱਠ ਲਿਖਦੇ ਆ, ਇੱਕ ਸੌ ਸੱਠ ਸੀਗੇ ਤੇ ਤਿੰਨ ਸੌ ਟੋਟਲ ਨਿਕਲੇ ਸੀਗੇ, ਇੱਕ ਸੌ ਚਾਲੀ ਹੀ ਰਹਿ ਗਏ। ਕਹਿਣ ਦਾ ਭਾਵ ਇਹ ਆ, ਜਾਂ ਤਾਂ ਐਨਰੋਲਡ ਦੇਖ ਲਓ ਜਾਂ ਐਨਰੋਲਡ ਜਿਹੜੇ ਨਹੀਂ ਹੈਗੇ ਉਹ ਦੇਖ ਲਓ, ਦੂਜੇ ਆਟੋਮੈਟਿਕਲੀ ਸਾਡੇ ਕੋਲੇ ਨਿਕਲੇ ਆਉਣੇ ਆ। ਕਲੀਅਰ ਜੀ ਗੱਲ? ਅੱਗੇ ਇਸੇ ਤਰ੍ਹਾਂ ਹੀ ਹੁਣ ਇੱਕੀ ਸਾਲ, ਇੱਕੀ ਤੋਂ ਸੈਂਤੀ ਸਾਲ ਵਾਲੇ ਆਪਾਂ ਕੱਢ ਲੈਣੇ ਆ। ਇਹਦੇ ਵਿੱਚ ਦੋ ਤਿੰਨ ਆਪਸ਼ਨ ਆ ਗਈਆਂ। ਇੱਕੀ ਸਾਲ ਵਾਲੇ, ਇੱਕ ਤਾਂ ਆਪਾਂ ਨੂੰ ਇੱਥੇ ਜ਼ਰੂਰਤ ਪੈਣੀ ਹੈ ਇੱਕੀ ਤੋਂ ਸੈਂਤੀ ਸਾਲ ਵਾਲੇ, ਇੱਕ ਇੱਕੀ ਤੋਂ ਲੈ ਕੇ ਸੈਂਤੀ ਸਾਲ ਵਾਲੇ ਇੱਥੇ ਲੋੜ ਪੈਣੀ ਆ ਆਪਾਂ ਨੂੰ, ਇੱਕ ਬਾਕੀ ਜਿਹੜੇ ਹੈਗੇ ਇੱਕੀ ਦੋ ਥਾਵਾਂ ਦੇ ਉੱਤੇ। ਹੁਣ ਇਹਦੇ 'ਚ ਕੀ ਰੋਲ, ਇੱਕੀ ਤੋਂ ਸੈਂਤੀ ਵਾਲੀ ਜਿਹੜੀ ਆਪਾਂ ਕੈਲਕੂਲੇਸ਼ਨ ਕੀਤੀ ਸੀ, ਉਹਦੇ 'ਚ ਆਪਣੇ ਕੋਲੇ ਸੱਤ ਸੌ ਵੋਟਰ ਟੋਟਲ ਕੱਢਿਆ ਸੀ, ਤਿੰਨ ਸੌ ਆ ਘਟਾ ਕੇ ਚਾਰ ਸੌ ਰਹਿ ਗਿਆ ਸੀਗਾ। ਚਾਰ ਸੌ ਰਹਿ ਗਿਆ ਸੀ ਜਿਹੜਾ ਸੀਗਾ ਇੱਕੀ ਸਾਲ ਤੋਂ ਲੈ ਕੇ ਸੈਂਤੀ ਸਾਲ ਵਾਲਾ ਗਾ। ਠੀਕ ਹੈ ਜੀ। ਹੁਣ ਦੋ ਥਾਵਾਂ ਤੇ ਇਹਨਾਂ ਦੀ ਲੋੜ ਹੈਗੀ। ਪਹਿਲਾ ਕੀ ਆ, ਇਹਨਾਂ ਦੇ ਵਿੱਚੋਂ ਜਿਨ੍ਹਾਂ ਦੇ either of the parents enrolled ਦੋ ਹਜ਼ਾਰ ਤਿੰਨ ਇਲੈਕਟੋਰਲ, ਜਿਹੜੇ ਉਹਨਾਂ ਦੇ ਵਿੱਚ ਐਨਰੋਲਡ ਹੈਗੇ ਆ ਉਹ ਕੱਢ ਲੈਣੇ ਆ। ਠੀਕ ਆ। ਇੱਥੇ ਆ ਗਿਆ ਇੱਕੀ ਤੋਂ ਸੈਂਤੀ ਸਾਲ, none of the parents enrolled in the ਦੋ ਹਜ਼ਾਰ ਤਿੰਨ, ਬਸ ਇਹ ਇਹ ਵੀ ਉਸੇ ਤਰ੍ਹਾਂ ਹੀ ਕੱਢ ਲੈਣੇ ਆ। ਇੱਕ ਚੀਜ਼ ਕੱਢ ਲਓ, ਜਿਹੜੇ ਐਨਰੋਲਡ ਆ ਉਹਨਾਂ ਦੇ ਦੋਨਾਂ ਦੇ ਉਹਨਾਂ ਦਾ ਲਿਖ ਦਿਓ। ਦੂਜੀ ਗਿਣਤੀ ਆਪਣੇ ਕੋਲ ਚਾਰ ਸੌ ਦੇ ਵਿੱਚੋਂ ਮੰਨ ਲਓ ਸੀਗੇ ਦੋ ਸੌ ਦਸ ਆ ਜਿਹੜੇ ਹੈਗੇ ਆ ਐਨਰੋਲਡ ਆ, ਉਦੋਂ ਦੋ ਸੌ ਦਸ ਇੱਥੇ ਐਨਰੋਲਡ ਕਰ ਦਿਓ। ਇਹ ਦੂਆ ਇੱਕੀ ਤੋਂ ਸੈਂਤੀ ਸਾਲ ਇੱਥੇ ਨਨ ਆਫ, ਉਹਨਾਂ ਚੋਂ ਕੋਈ ਐਨਰੋਲਡ ਨਹੀਂ, ਬਾਕੀ ਰਹੀ ਗਏ। ਚਾਰ ਸੌ ਦੇ ਵਿੱਚੋਂ ਆਪਾਂ ਦੋ ਸੌ, ਚਾਰ ਸੌ ਦੇ ਵਿੱਚੋਂ ਆਪਾਂ ਦੋ ਸੌ ਦਸ ਘਟਾ ਦਾਂਗੇ, ਬਾਕੀ ਕੇ ਇੱਕ ਸੌ ਨੱਬੇ ਰਹਿ ਗਏ ਆਪਣੇ ਕੋਲੇ, ਉਹ ਆਪਾਂ ਇੱਕੀ ਤੋਂ ਸੈਂਤੀ ਸਾਲ ਵਾਲੇ ਇੱਥੇ ਲਿਖ ਦੇਣੇ ਆ ਇੱਕ ਸੌ ਨੱਬੇ। ਠੀਕ ਹੈ ਜੀ। ਇਸੇ ਤਰ੍ਹਾਂ ਹੀ ਅਠਾਰਾਂ ਤੋਂ ਅਠਾਰਾਂ, ਉੱਨੀ, ਵੀਹ ਵਾਲੇ ਬਾਕੀ ਆ। ਟੋਟਲ ਹਜ਼ਾਰ ਸੀ ਆਪਾਂ ਮੰਨਿਆ, ਹਜ਼ਾਰ ਆਪਾਂ ਮੰਨਿਆ ਸੀਗਾ, ਹਜ਼ਾਰ ਦੇ ਵਿੱਚੋਂ ਸੱਤ ਸੌ ਸਾਡਾ ਚਲੇ ਗਿਆ, ਤਿੰਨ ਸੌ ਬਾਕੀ ਰਹਿ ਗਿਆ ਵਿੱਚੋਂ। ਤਿੰਨ ਸੌ ਦੇ ਵਿੱਚੋਂ ਹੁਣ ਤੁਸੀਂ ਲਿਖ ਦੇਣਾ ਅਠਾਰਾਂ ਅਠਾਰਾਂ ਤੋਂ ਲੈ ਕੇ ਵੀਹ ਸਾਲ ਵਾਲੇ ਦੇ ਵਿੱਚ ਬੋਥ ਪੇਰੈਂਟਸ ਐਨਰੋਲਡ ਇਨ ਦੋ ਹਜ਼ਾਰ ਤਿੰਨ, ਜਿਨ੍ਹਾਂ ਦੇ।